ਸਮਾਜ ਅੱਗੇ ਗਲਾਸ ਮਾਰਿਆ ਤੇ ਮਾਫੀ ਵੀ ਸਮਾਜ ਅੱਗੇ ਮੰਗੇ ਨਾ ਇਹ।
ਤੇ ਜਦੋਂ ਤੁਸੀਂ ਇੰਨੀ ਗੱਲ ਕਹਿੰਦੇ ਹੋ ਤੇ ਅਗਲਾ ਕੀ ਕਹਿੰਦਾ, ਉਹ ਕੀ ਕਹਿੰਦਾ?
ਅਗਲਾ ਉਹ ਕਹਿੰਦਾ ਕਿ ਵੀ ਕੰਮ ਅ, ਬੰਦ ਕਮਰੇ ਦੇ ਵਿੱਚ ਹੀ ਆਪਾਂ ਅ, ਜਿਹੜੀ ਆ ਉਹ ਖਤਮ ਕਰ ਲੈਣੇ। ਮੈਂ ਕਿਹਾ ਫਿਰ ਇਦਾਂ ਹੋਣੀ ਨਹੀਂ, ਇਦਾਂ ਮਾਫੀ ਹੋਣੀ ਨਹੀਂ।
ਜੀ। ਤੇ ਹੁਣ
ਕਿ ਬਈ ਉਹ ਜਿਹੜਾ ਬੰਦਾ ਵਾ ਉਹ ਪਹਿਚਾਨਣ ਤੋਂ ਇਨਕਾਰ ਕਿਉਂ ਕਰ ਰਹੇ ਨੇ? ਉਹ ਜਿਹੜੇ ਡੀਜੇ ਵਾਲੇ ਮੇਰੇ ਉਲਟ ਹੋ ਗਏ ਸੀਗੇ। ਫਿਰ ਜਗਰੂਪ ਫੜ ਲਿਆ ਉਹਨਾਂ ਨੇ, ਜ- ਜਗਰੂਪ ਤੋਂ ਪੁੱਛਿਆ ਅੱਗੇ, ਫਿਰ ਉਹਨਾਂ ਨੇ ਇਹਦਾ ਇਹਦਾ ਨਾਮ ਦੱਸਿਆ ਜਿਹੜਾ ਆਹ ਮੁੰਡਾ ਹੁਣ ਫੜਿਆ ਵਾ, ਜਿਹਦੀ ਮੈਂ ਚੰਗੀ ਤਰੀਕੇ ਨਾਲ ਅ, ਕੀ ਕਹਿੰਦੇ ਇਹਨੂੰ ਪਛਾਣ ਸ਼ਨਾਖਤ ਕਰ ਲਈ।
ਹੂੰ ਸ਼ਨਾਖਤ ਕਰ ਲਈ ਹੈ, ਪਹਿਚਾਨ ਕਰ ਲਈ।
ਹਾਂਜੀ, ਉਹੀ ਮੁੰਡਾ ਸੀਗਾ।
ਉਹੀ ਮੁੰਡਾ ਸੀਗਾ, ਮੰਨ ਗਿਆ ਮੈਂ ਗਲਾਸ ਸੁੱਟਿਆ ਸੀ,
ਹਾਂਜੀ, ਜਗਰੂਪ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ।
ਉਹਨਾਂ ਨੂੰ ਅਸੀਂ ਇਹੀ ਕਿਹਾ ਸੀ ਕਿ ਤਿੰਨ ਸ਼ਬਦ ਸਿਰਫ ਮੀਡੀਆ ਸਾਹਮਣੇ ਕਹਿਣੇ ਆ ਕਿ ਸਾਡੀ ਆਪਸ 'ਚ ਭੈਣ ਭਰਾਵਾਂ ਦੀ ਮਾੜੀ ਜੀ ਗੱਲਬਾਤ ਹੋ ਗਈ ਸੀ, ਅਸੀਂ ਆਪਸ 'ਚ ਨਿਬੇੜ ਲਈ।
ਪਰ ਉਹ ਨੌਜਵਾਨ ਨਹੀਂ ਮੰਨਦਾ।
ਉਹ ਨਹੀਂ ਮੰਨ ਰਹੇ, ਨਹੀਂ, ਉਹ ਕਹਿੰਦੇ ਮੀਡੀਆ ਸਾਹਮਣੇ ਨਹੀਂ ਆਣਾ, ਮੇਰਾ ਪਰਿਵਾਰ ਹੈ ਇਹ ਵਾ।
ਕੀ ਕਹਿੰਦਾ ਉਹ ਸਰੇਆਮ ਕਿ ਮੈਂ ਨਹੀਂ ਮੰਨਾਂਗਾ ਜੋ ਕਾਰਵਾਈ ਤੁਸੀਂ
ਮਗਰ ਉਹਨਾਂ ਨੂੰ ਚਾਹੀਦਾ ਸੀ ਜਦੋਂ ਉਹਨਾਂ ਨੇ ਗਲਾਸ ਮਾਰਿਆ ਉਦੋਂ ਸੋਚ ਲੈਂਦੇ ਕਿ ਮੇਰਾ ਪਿੱਛੇ ਪਰਿਵਾਰ ਵੀ ਬੈਠਾ।
ਅਸੀਂ ਇੱਕ ਗੱਲ ਕਹਿੰਦੇ ਆ ਵੀ ਜਿਹਦੀ ਗਲਤੀ ਆ ਉਹ ਬੰਦਾ ਗਲਤੀ ਮੰਨੇ।
ਮੰਨੇ। ਤੇ ਲੜਕਾ ਕਹਿੰਦਾ ਮੈਂ ਨਹੀਂ ਮੰਨਣੀ,
ਨਹੀਂ ਜੀ, ਉਹ ਕਹਿੰਦਾ ਮੈਂ ਮੀਡੀਆ ਅੱਗੇ ਨਹੀਂ ਆਉਣਾ ਜੀ।
ਮੀਡੀਆ ਅੱਗੇ ਨਹੀਂ ਆਉਣਾ। ਬੰਦ ਕਮਰੇ 'ਚ ਦੋ ਘੰਟੇ ਜਿਹੜੀ ਕਿ ਗੱਲਬਾਤ ਹੁੰਦੀ ਹੈ ਤੇ ਕੀ ਸਿੱਟਾ ਨਿਕਲਦਾ
ਸੱਟਾ ਉਹੀ ਕੁਛ ਨਹੀਂ ਨਿਕਲਦਾ ਜੀ। ਉਹੀ ਉਹਨੂੰ ਮੈਂ ਹਾਲੇ ਵੀ ਪੁਲਿਸ ਪੁਲਿਸ ਥਾਣੇ ਦੇ ਸਾਹਮਣੇ ਖੜੀ ਆ ਨਾ, ਤੇ ਮੈਂ ਉਹਨੂੰ ਕਹਿ ਰਹੀ ਹਾਂ ਕਿ ਬਈ ਦੇਖ ਆ ਕੇ ਸੌਰੀ ਸੁਰੀ ਆਪਣਾ ਮੀਡੀਆ ਸਾਹਮਣੇ ਆ ਜਾ। ਕਹਿੰਦਾ ਮੈਂ ਮੀਡੀਆ ਸਾਹਮਣੇ ਆਣਾ ਨਹੀਂ ਹੈਗਾ।
ਹੂੰ ਤੇ ਨਹੀਂ, ਤੁਸੀਂ ਬਾਰ-ਬਾਰ ਇਹੀ ਕਹਿ ਰਹੇ ਹੋ ਕਿ ਮਾਫੀ ਹੈ ਜਿਹੜੀ ਕਿ ਸਮਾਜ ਅੱਗੇ ਮੰਗੇ, ਕਿਉਂਕਿ ਗਲਾਸ ਵੀ ਸਮਾਜ ਅੱਗੇ ਸਿੱਟਿਆ ਸੀ।
ਬਿਲਕੁਲ, ਸ- ਸ- ਸਮਾਜ ਅੱਗੇ ਗਲਾਸ ਮਾਰਿਆ ਤੇ ਮਾਫੀ ਵੀ ਸਮਾਜ ਅੱਗੇ ਮੰਗੇ ਨਾ ਇਹ।
ਤੇ ਜਦੋਂ ਤੁਸੀਂ ਇੰਨੀ ਗੱਲ ਕਹਿੰਦੇ ਹੋ ਤੇ ਅਗਲਾ ਕੀ ਕਹਿੰਦਾ, ਉਹ ਕੀ ਕਹਿੰਦਾ?
ਅਗਲਾ ਉਹ ਕਹਿੰਦਾ ਕਿ ਵੀ ਕੰਮ ਅ, ਬੰਦ ਕਮਰੇ ਦੇ ਵਿੱਚ ਹੀ ਆਪਾਂ ਅ, ਜਿਹੜੀ ਆ ਉਹ ਖਤਮ ਕਰ ਲੈਣੇ। ਮੈਂ ਕਿਹਾ ਫਿਰ ਇਦਾਂ ਹੋਣੀ ਨਹੀਂ, ਇਦਾਂ ਮਾਫੀ ਹੋਣੀ ਨਹੀਂ।
ਜੀ। ਤੇ ਹੁਣ ਤੁਸੀਂ ਜਿਹੜੀ ਕਿ ਬੰਦ ਦੀ ਕਾਰਵਾਈ ਕਰਵਾਓਗੇ ਅੱਗੇ ਜੇਕਰ ਉਹ ਮਾਫੀ ਨਹੀਂ ਮੰਗਦਾ?
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇੱਕ ਨੌਜਵਾਨ ਹੋਰ ਪੁਲਿਸ ਨੇ ਹਿਰਾਸਤ 'ਚ ਲਿਆ ਸੀ, ਜਗਰੂਪ ਨਾਮ ਸੀਗਾ ਉਹਦਾ, ਤੇ ਉਸ ਮਾਮਲੇ ਤੇ ਵੀ ਗੱਲਬਾਤ ਹੋਈ ਹੈ ਤੇ ਕੀ ਸਿੱਟਾ ਨਿਕਲਦਾ?
ਦੇਖੋ ਜੀ, ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਹੈ।
ਜੀ
ਜਗਰੂਪ ਨੇ ਸ਼ੋਅ ਬੁੱਕ ਕਰਾਇਆ ਸੀ। ਮੇਰੇ ਸਟਾਰਟਿੰਗ ਤੋਂ ਹੀ ਐਂਡ ਤੱਕ ਇਹੀ ਗੱਲ ਆ ਕਿ ਬਈ ਉਹ ਜਿਹੜਾ ਬੰਦਾ ਵਾ ਉਹ ਪਹਿਚਾਨਣ ਤੋਂ ਇਨਕਾਰ ਕਿਉਂ ਕਰ ਰਹੇ ਨੇ?
ਜੀ
ਉਹ ਜਿਹੜੇ ਡੀਜੇ ਵਾਲੇ ਮੇਰੇ ਉਲਟ ਹੋ ਗਏ ਸੀਗੇ। ਫਿਰ ਜਗਰੂਪ ਫੜ ਲਿਆ ਉਹਨਾਂ ਨੇ, ਜ- ਜਗਰੂਪ ਤੋਂ ਪੁੱਛਿਆ ਅੱਗੇ, ਫਿਰ ਉਹਨਾਂ ਨੇ ਇਹਦਾ ਇਹਦਾ ਨਾਮ ਦੱਸਿਆ ਜਿਹੜਾ ਆਹ ਮੁੰਡਾ ਹੁਣ ਫੜਿਆ ਵਾ, ਜਿਹਦੀ ਮੈਂ ਚੰਗੀ ਤਰੀਕੇ ਨਾਲ ਅ, ਕੀ ਕਹਿੰਦੇ ਇਹਨੂੰ ਪਛਾਣ ਸ਼ਨਾਖਤ ਕਰ ਲਈ।
ਹੂੰ ਸ਼ਨਾਖਤ ਕਰ ਲਈ ਹੈ, ਪਹਿਚਾਨ ਕਰ ਲਈ। ਉਹੀ ਮੁੰਡਾ ਸੀਗਾ, ਮੰਨ ਗਿਆ ਮੈਂ ਗਲਾਸ ਸੁੱਟਿਆ ਸੀ, ਮੰਨ ਗਿਆ ਮੈਂ ਗਲਾਸ ਸੁੱਟਿਆ ਸੀ,
ਹਾਂਜੀ, ਉਹੀ ਮੁੰਡਾ ਸੀਗਾ। ਹਾਂਜੀ, ਜਗਰੂਪ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ। ਮੰਨਦਾ ਕਿੱਥੋਂ ਪਿਆ ਵਾ? ਉਹ ਕਹਿੰਦਾ ਮੈਂ ਬਾ- ਅੰਦਰ ਤਾਂ ਬੈਠ ਕੇ, ਚਲੋ
ਮੰਨ ਗਿਆ।
ਹਾਂਜੀ, ਅੰਦਰ ਬੈਠ ਕੇ ਮੰਨਿਆ।
ਅੰਦਰ ਬੈਠ ਕੇ, ਪਰ ਇਹ ਹੈ ਕਿ ਉਹ ਸਮਾ- ਸਮਾਜ ਦੇ ਵਿੱਚ ਆ ਕੇ ਉਹ ਕਹਿੰਦਾ ਮੈਂ ਮੈਂ ਬਾਹਰ ਨਹੀਂ ਆਣਾ ਹੈਗਾ, ਇਦਾਂ
ਮਤਲਬ ਉਹ ਕਹਿੰਦਾ ਬੰਦ ਕਮਰੇ 'ਚ ਗੱਲਬਾਤ ਨੂੰ ਖਤਮ ਕੀਤਾ ਜਾਵੇ। ਜੀ।
ਖੱਤਾ ਜਾਵੇ, ਪਰ ਮੈਂ ਇਦਾਂ ਨਹੀਂ ਕਰਨੀ।
ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਨਹੀਂ ਨਹੀਂ, ਹੱਲੇ ਕੋਈ ਮੇਰੇ ਦਬਾਅ ਨਹੀਂ ਹੈ ਕਿਸੇ ਨੇ। ਸਾਰਿਆਂ ਨੇ ਮੈਨੂੰ ਇਹੀ ਕਿਹਾ ਵਾ, ਪੁਲਿਸ ਐਸਐਚਓ ਸਾਹਿਬ ਨੇ ਵੀ ਇਹ ਕਿਹਾ, ਬੇਟਾ ਤੇਰੀ ਮਰਜ਼ੀ ਆ।
ਜੀ। ਸੋ ਇੱਥੇ ਅ, ਗੱਲਬਾਤ ਕੀਤੀ ਹੈ ਜੀ Simar ਦੇ ਨਾਲ। ਮੈਮ ਤੁਸੀਂ ਦੱਸਿਓ, ਅ, ਤੁਸੀਂ ਦ- ਦੱਸਿਓ ਕਿ ਜਦੋਂ ਬੰਦ ਕਮਰੇ 'ਚ ਗੱਲਬਾਤ ਹੋਈ ਤੇ ਕੀ ਗੱਲਬਾਤ ਹੋਈ ਹੈ?
ਬੰਦ ਕਮਰੇ 'ਚ ਇਹ ਗੱਲਬਾਤ ਹੋਈ ਹੈ ਜੀ, Simar ਨੂੰ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਗਲਤੀ ਹੋਈ ਹੈ ਮੇਰੀ ਭੈਣੇ, ਮੇਰੇ ਤੋਂ ਗਲਾਸ ਵੱਜ ਗਿਆ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਕਿਹਾ ਉਹਨਾਂ ਨੂੰ ਕਿ ਪੱਤਰਕਾਰਾਂ ਦੇ ਸਾਹਮਣੇ ਇੱਕ ਵਾਰੀ ਆ ਕੇ ਤੁਸੀਂ ਇਹ ਗੱਲ ਕਹਿ ਦਿਓ ਕਿ ਮਤਲਬ ਕਿ ਮੈਂ ਚਲੋ ਜੋ ਵੀ ਆਪਣੇ ਭੈਣ ਭਰਾਵਾਂ ਦੇ ਜੋ ਗੱਲਬਾਤ ਹੋਈ ਏ, ਅਸੀਂ ਉਹ ਮਾਮਲਾ ਆਪਸ 'ਚ ਨਿਬੇੜ ਲਿਆ।
ਹੂੰ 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 ਹੂੰ
ਇਹ ਗੱਲ ਸਿਰਫ ਮੀਡੀਆ ਸਾਹਮਣੇ ਕਹਿਣ ਦੀ ਗੱਲ। ਉਹ ਮੰਨਦੇ ਨਹੀਂ, ਉਹ ਕਹਿੰਦੇ ਬੰਦ ਕਮਰੇ ਦੇ ਵਿੱਚ ਅਸੀਂ ਮਾਫੀ ਵੀ ਮੰਗਣ ਨੂੰ ਤਿਆਰ ਆ, ਰਾਜੀਨਾਮਾ ਵੀ ਕਰਨ ਨੂੰ ਤਿਆਰ ਆ, ਮਗਰ Simar ਇਹ ਚਾਹੁੰਦੀ ਹੈ ਕਿ ਜਿਵੇਂ ਮੇਰਾ ਮੀਡੀਆ ਐਦਾਂ ਦਾ ਕੁਝ ਨਹੀਂ ਹੋਇਆ ਜੀ।
ਹਾਂ, ਕੋਈ ਲੈਣ ਦੇਣ ਦੀ ਗੱਲ ਉਹਨਾਂ ਵੱਲੋਂ ਆਖੀ ਗਈ ਹੈ? ਜੀ।
ਉਹਨਾਂ ਨੇ ਸਿਰਫ ਇਹੀ ਕਿਹਾ ਕਿ ਅੰਦਰ ਬੈਠ ਕੇ ਅਸੀਂ ਮਾਫੀ ਮੰਗ ਲੈਂਦੇ, ਅੰਦਰ ਹੀ ਨਿਬੇੜ ਲਓ।
ਹਾਂ
Simar ਨੂੰ ਮਤਲਬ ਕਿ ਇਹ ਨਿਬੇੜਨਾ ਫਾਇਦੇ 'ਚ ਨਹੀਂ ਲੱਗਿਆ, ਕਿਉਂਕਿ Simar ਦੇ ਪੂਰਾ ਜਲੂਸ ਮੀਡੀਆ ਸਾਹਮਣੇ ਨਿਕਲਿਆ ਜੀ, ਔਰ ਮੀਡੀਆ ਸਾਹਮਣੇ ਹੀ ਉਹਨਾਂ ਨੂੰ ਚਾਹੀਦਾ।
ਹਾਂ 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 ਹਾਂ। ਬੰਦ ਕਮਰੇ 'ਚ ਤੁਸੀਂ ਵੀ ਮੌਜੂਦ ਸੀ, ਕੁਝ ਵਿਚੋਲੇ ਵੀ ਪਏ ਹੋਏ ਨੇ ਇਹਨਾਂ ਮਾਮਲੇ ਦੇ ਵਿੱਚ?
ਹਾਂਜੀ ਹਾਂਜੀ। ਨਹੀਂ, ਕੋਈ ਵਿਚੋਲਾ ਨਹੀਂ ਸੀ ਜੀ, ਬਸ ਸਾਰੇ ਲਗਭਗ ਦੋਨਾਂ ਧਿਰਾਂ ਦੇ ਪੱਖ 'ਚ ਹੀ ਹੁੰਦੇ ਨੇ ਜੀ।
ਹੂੰ ਹੂੰ ਹੂੰ
ਕੋਈ ਵਿਚੋਲੇ ਵਾਲਾ ਕੋਈ ਕੰਮ ਨਹੀਂ ਸੀ ਉੱਥੇ ਚੱਲ ਰਿਹਾ। ਉਹਨਾਂ ਨੂੰ ਅਸੀਂ ਇਹੀ ਕਿਹਾ ਸੀ ਕਿ ਤਿੰਨ ਸ਼ਬਦ ਸਿਰਫ ਮੀਡੀਆ ਸਾਹਮਣੇ ਕਹਿਣੇ ਆ ਕਿ ਸਾਡੀ ਆਪਸ 'ਚ ਭੈਣ ਭਰਾਵਾਂ ਦੀ ਮਾੜੀ ਜੀ ਗੱਲਬਾਤ ਹੋ ਗਈ ਸੀ, ਅਸੀਂ ਆਪਸ 'ਚ ਨਿਬੇੜ ਲਈ।
ਹੂੰ ਪਰ ਉਹ ਨੌਜਵਾਨ ਨਹੀਂ ਮੰਨ ਜੀ।
ਉਹ ਨਹੀਂ ਮੰਨ ਰਹੇ ਜੀ।
ਕੀ ਕਹਿੰਦਾ ਉਹ ਸਰੇਆਮ ਕਿ ਮੈਂ ਨਹੀਂ ਮੰਨਾਂਗਾ, ਜੋ ਕਾਰਵਾਈ ਤੁਸੀਂ ਕਰਾ।
ਨਹੀਂ, ਉਹ ਕਹਿੰਦੇ ਮੀਡੀਆ ਸਾਹਮਣੇ ਨਹੀਂ ਆਣਾ, ਮੇਰਾ ਪਰਿਵਾਰ ਹੈ ਇਹ, ਮਗਰ ਉਹਨਾਂ ਨੂੰ ਚਾਹੀਦਾ ਸੀ ਜਦੋਂ ਉਹਨਾਂ ਨੇ ਗਲਾਸ ਮਾਰਿਆ ਉਦੋਂ ਸੋਚ ਲੈਂਦੇ ਕਿ ਮੇਰਾ ਪਿੱਛੇ ਪਰਿਵਾਰ ਵੀ ਬੈਠਾ। ਠੀਕ ਹੈ ਨਾ ਜੀ।
ਸੋ ਸੋਚਣ ਵਾਲੀ ਗੱਲ ਇਹ ਤਾਂ ਇਹ ਹੈ ਜੀ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਜਾਂਦੀ ਹੈ ਨੌਜਵਾਨ ਦੇ ਗਲਾਸ ਸੁੱਟਣ ਦੀ। ਨੌਜਵਾਨ ਦੀ ਸ਼ਨਾਖਤ ਹੈ ਜਿਹੜੀ ਕਿ ਅੱਜ ਲੜਕੀ ਵੱਲੋਂ ਕਰ ਦਿੱਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਸੀ। ਉਹ ਲੜਕੀ ਹੈ ਜੀ Simar, ਜਿਸ ਤੇ ਗਲਾਸ ਸੁੱਟਿਆ ਗਿਆ ਸੀ। ਸਟੇਜ ਤੇ ਪਰਫਾਰਮ ਕਰ ਰਹੀ ਹੁੰਦੀ ਹੈ, ਡਾਂਸ ਕਰ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਨੌਜਵਾਨ ਮੁੰਡੇ ਵੱਲੋਂ ਗਲਾਸ ਸੁੱਟਿਆ ਜਾਂਦਾ ਹੈ, ਲੜਕੀ ਵੱਲੋਂ ਗਾਲਾਂ ਕੱਢੀਆਂ ਜਾਂਦੀਆਂ ਨੇ। ਸੋ ਇਸ ਮਾਮਲੇ ਦੇ ਵਿੱਚ ਕਈ ਜਿਹੜੇ ਕਿ ਬੰਦ ਕਮਰੇ 'ਚ ਬੈਠੇ ਵਿਅਕਤੀ ਵੀ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਮਾਮਲਾ ਇੱਥੇ ਹੀ ਅੜਿਆ ਹੋਇਆ ਹੈ। Simar ਦਾ ਕਹਿਣਾ ਹੈ ਕਿ ਜੇਕਰ ਗਲਾਸ ਸਮਾਜ ਅੱਗੇ ਸਿੱਟਿਆ ਗਿਆ ਤਾਂ ਮਾਫੀ ਵੀ ਸਮਾਜ ਅੱਗੇ ਮੰਗੀ ਜਾਵੇ। ਅੰਦਰ ਬੰਦ ਕਮਰੇ 'ਚ ਕੀ ਗੱਲਬਾਤ ਹੁੰਦੀ ਹੈ
ਤੇ ਅਸੀਂ ਇੱਕ ਗੱਲ ਕਹਿੰਦੇ ਸੀਗੇ ਵੀ ਚਲੋ ਜੇ ਉਹ ਮਹਾਰਾਜ ਕਹਿੰਦੇ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਜੇ ਕਿਸੇ ਤੋਂ ਗਲਤੀ ਹੋਈ ਆ ਤੇ ਉਹ ਬੰਦਾ ਸਵੀਕਾਰ ਕਰ ਲਵੇ ਮੇਰੇ ਤੋਂ ਆਹ ਗਲਤੀ ਹੋਈ ਆ।
ਜੀ? ਹੂੰ ਕਹਿੰਦੇ ਸਵੀਕਾਰ ਤਾਂ ਕਰਦਾ ਪਿਆ, ਪਰ ਸਮਾਜ ਅੱਗੇ ਆਉਣ ਨੂੰ ਤਿਆਰ ਨਹੀਂ ਹੈ।
ਨਹੀਂ, ਮੈਂ ਤੁਹਾਡੇ ਚਪੇੜ ਮਾਰ ਦਿੰਦਾ, ਚਪੇੜ ਮਾਰਨ ਤੋਂ ਬਾਅਦ ਉੱਥੇ ਜਾ ਕੇ ਮੈਂ ਫੈਸਲਾ ਅੰਦਰ ਬੰਦ ਕਹੀ ਜਾਊਂਗਾ ਭੈਣੇ ਮੇਰੇ ਤੋਂ ਗਲਤੀ ਹੋ ਗਈ।
ਹਾਂ ਹਾਂ
ਜਿਹੜਾ ਤੁਹਾਡਾ ਮੀਡੀਆ ਤੇ ਜਲੂਸ ਨਿਕਲਿਆ ਉਹ ਉਹ ਕਿਵੇਂ ਹੋਊਗਾ?
ਹਾਂ, ਮਤਲਬ ਤੁਸੀਂ ਤੁਸੀਂ ਵੀ ਕੁੜੀ ਦੇ ਨਾਲ ਖੜੇ ਹੋ, ਪੂਰਾ ਸਟੈਂਡ ਦੇ ਰਹੇ ਹੋ ਲੜਕੀ ਦਾ।
ਨਹੀਂ, ਅਸੀਂ ਇੱਕ ਗੱਲ ਕਹਿੰਦੇ ਆ ਵੀ ਜਿਹਦੀ ਗਲਤੀ ਆ ਉਹ ਬੰਦਾ ਗਲਤੀ ਮੰਨੇ।
ਮੰਨੇ ਤੇ ਲੜਕਾ ਕਹਿੰਦਾ ਮੈਂ ਨਹੀਂ ਮੰਨਣੀ,
ਨਹੀਂ ਜੀ, ਉਹ ਕਹਿੰਦਾ ਮੈਂ ਮੀਡੀਆ ਅੱਗੇ ਨਹੀਂ ਆਉਣਾ ਜੀ।
ਮੀਡੀਆ ਅੱਗੇ ਨਹੀਂ ਆਉਣਾ। ਅੱਛਾ, ਬੰਦ ਕਮਰੇ 'ਚ ਜਦੋਂ ਤੁਸੀਂ ਗੱਲਬਾਤ ਕੀਤੀ, ਲੜਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਸਨੇ ਵੀ ਗੁੱਸੇ ਦੇ ਵਿੱਚ ਆ ਕੇ ਜਿਹੜਾ ਕਿ ਗਲਾਸ ਮਾਰਿਆ ਸੀ, ਕੁਝ ਕਿਸ ਤਰ੍ਹਾਂ ਦੀ ਕੋਈ ਸਮਝਾਉਣ ਦੀ?
ਉਹ ਤਾਂ Simar ਦੇ ਵੱਡਾਪਨ ਸੀਗਾ। Simar ਨੇ ਤਾਂ ਇਹ ਵੀ ਗੱਲ ਕਹੀ ਆ ਬਈ ਜੇ ਮੇਰੇ ਤੋਂ ਗਾਲਾਂ ਨਿਕਲੇ ਨੇ ਮੈਂ ਵੀ ਮਾਫੀ ਮੰਗੂੰਗੀ, ਬਈ ਜੋ ਉਹਨੇ ਇਹ ਕੰਮ ਕੀਤਾ ਉਹ ਮਾਫੀ ਮੰਗ ਲਵੇ।
ਜੀ ਹਾਂ ਜੀ। ਇੱਕ ਹੋਰ ਨੌਜਵਾਨ ਦਾ ਜਿਹੜਾ ਕਿ ਨਾਮ ਇਸ ਮਾਮਲੇ ਸਾਹਮਣੇ ਆਉਂਦਾ ਸੀ, ਜਿਸ ਦਾ ਨਾਮ ਜਗਰੂਪ ਹੈ, ਉਸ ਮਾਮਲੇ ਦੇ ਵਿੱਚ ਸੁਣਨ ਵਿੱਚ ਇਹ ਆਇਆ ਕਿ ਹੁਣ ਨਾਮ ਵਾਪਸ ਲੈ ਰਹੀ ਹੈ ਜਗਰੂਪ ਦਾ Simar.
ਜਦੋਂ ਮੈਂ ਕੋਈ ਬਦਤਮੀਜ਼ੀ ਨਹੀਂ ਕਰੀ ਤੇ ਮੇਰੇ ਤੇ ਕੇਸ ਕਾਹਦਾ?
ਜੀ, ਇਹ ਵੀ ਬੜੱਪਨ ਹੈ ਕੁੜੀ ਦਾ।
ਬਹੁਤ ਵੱਡਾ ਵੱਡਾ ਵੱਡਾਪਨ ਹੈ,
ਜੀ, ਕੁੜੀ ਦੇ ਨਾਲ ਵੀ ਗੱਲਬਾਤ ਕੀਤੀ ਤੁਸੀਂ, ਮੁੰਡੇ ਦੇ ਨਾਲ ਵੀ ਗੱਲਬਾਤ ਕੀਤੀ, ਉਸ ਕਮਰੇ ਦੇ ਵਿੱਚ ਬੰਦ ਸਨ। ਕੀ ਲੱਗਦਾ ਕਿ ਅੱਗੇ ਕੁਝ ਸਿੱਟਾ ਨਿਕਲੂਗਾ, ਬੈਠ ਕੇ ਗੱਲਬਾਤ ਕਰਨਗੇ ਦੁਬਾਰਾ ਕਿ ਨਹੀਂ?
ਮੁਸ਼ਕਲ ਲੱਗਦਾ ਮੈਨੂੰ।
ਨਹੀਂ ਨਿਕਲੂਗਾ, ਕਾਰਵਾਈ ਜਿਹੜੀ ਚੱਲੇਗੀ, ਕਾਰਵਾਈ ਹੋਏਗੀ।
ਨਹੀਂ ਨਿਕਲਦਾ, ਕਾਰਵਾਈ ਹੋ ਜੂਗੀ ਜੀ।
ਸੋ ਜਿਹੜੇ ਲੋਕ ਕਮਰੇ ਦੇ ਵਿੱਚ ਬੈਠੇ ਸੀ, ਬੰਦ ਕਮਰੇ ਦੇ ਵਿੱਚ ਬੈਠ ਕੇ ਗੱਲਬਾਤ ਕਰ ਰਹੇ ਸਨ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਇਹ ਕਹਿਣਾ ਵੈ ਕਿ ਹੁਣ ਕਾਰਵਾਈ ਜਿਹੜੀ ਕਿ Simar ਕਰਵਾਏਗੀ, ਕਾਰਵਾਈ ਹੋਏਗੀ, ਕਿਉਂਕਿ ਉਹ ਲੜਕਾ ਮਾਫੀ ਮੰਗਣ ਦੇ ਲਈ ਤਿਆਰ ਨਹੀਂ ਹੈ। ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦੇਣਾ। ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live।